ਪਛਾਣੋਗਾ ਕਿਹੜੀ ਜਗ੍ਹਾ? ਇਹ ਹੈ faridkot ਦਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਹਸਪਤਾਲ। ਤੇ ਆਹ ਮਸ਼ੀਨਰੀ ਦੇਖ ਲਓ, ਤੇ ਇਹ ਮਸ਼ੀਨਰੀ ਇਸ ਹਸਪਤਾਲ ਦੇ ਲਈ ਆਈ ਹੈ। ਆ ਜਿਹੜਾ ਸਾਹਮਣੇ ਆ, ਇਹ ਹੈਗਾ ਕ੍ਰਿਟੀਕਲ ਕੇਅਰ ਸੈਂਟਰ। ਇੱਥੇ 100 ਬੈੱਡ ਦਾ ਇਹ ਹਸਪਤਾਲ ਬਣ ਰਿਹਾ, ਜਿੱਥੇ ਇੱਕੋ ਸਮੇਂ 100 ਬੰਦਾ ਵੈਂਟੀਲੇਟਰ ਜਿਹੜਾ ਹੈਗਾ ਉਹ ਵਰਤ ਸਕੇਗਾ। ਪਹਿਲੇ ਫੇਸ ਦੇ ਵਿੱਚ 50 ਜਿਹੜਾ ਹੈਗਾ ਬੈੱਡ ਦਾ ਹਸਪਤਾਲ ਚਾਲੂ ਹੋਣਾ ਤੇ ਉਸ ਤੋਂ ਬਾਅਦ ਅਗਲੇ ਫੇਸ 'ਚ 100 ਦਾ। ਤੇ ਇੱਥੇ ਆਯੁਸ਼ਮਾਨ ਕਾਰਡ ਦੇ ਤਹਿਤ ਲੋਕਾਂ ਨੂੰ ਵੈਂਟੀਲੇਟਰ ਵਰਤਣ ਵਾਸਤੇ ਜਿਹੜਾ ਹੈਗਾ ਇਲਾਜ ਆ ਉਹ ਫ੍ਰੀ ਹੋਏਗਾ, ਜਿਹੜਾ ਕਿ ਪ੍ਰਾਈਵੇਟ ਹਸਪਤਾਲਾਂ ਵਿੱਚ 50,000 ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ ਖਰਚਾ ਪੈ ਜਾਂਦਾ। ਤੇ ਜਿਹੜੇ ਰੈਫਰ ਕੀਤੇ ਹੁੰਦੇ ਮਰੀਜ਼ ਹੈ ਜਾਂ ਜਿਹੜੇ ਜ਼ਿਆਦਾ ਸੀਰੀਅਸ ਹੁੰਦੇ ਆ, ਜਿਨ੍ਹਾਂ ਨੂੰ ਵੈਂਟੀਲੇਟਰ ਦੀ ਲੋੜ ਹੁੰਦੀ ਹੈ, ਫਿਰ ਉਹਨਾਂ ਨੂੰ ਇੱਥੇ ਲਿਆ ਕੇ ਰੱਖਿਆ ਜਾਇਆ ਕਰੇਗਾ। ਤੇ ਵੱਡੇ ਹਸਪਤਾਲਾਂ ਦੇ ਵਿੱਚ ਜਦੋਂ ਪੈਸੇ ਵੱਡੇ ਬਿੱਲ ਬਣਦੇ ਨੇ ਵੈਂਟੀਲੇਟਰ ਦੇ, ਪਰ ਇੱਥੇ ਬਿਲਕੁਲ free of cost Ayushman card ਦੇ ਤਹਿਤ ਜਿਹੜਾ ਇਲਾਜ ਹੋਇਆ ਕਰੇਗਾ। ਸਰਕਾਰ ਨੇ ਨਜ਼ਾਰਾ ਬੰਨ੍ਹ ਰੱਖਿਆ।